Sri Akal Takht Sahib ਦੀ ਬਣਾਈ ਹੋਈ ਕਮੇਟੀ ਦੇ ਮੁੱਖ ਮੈਂਬਰ ਪਹੁੰਚੇ ਬਲਵਿੰਦਰ ਸਿੰਘ ਭੂੰਦੜ ਦੇ ਘਰ। ਬਲਵਿੰਦਰ ਸਿੰਘ ਭੂੰਦੜ ਨੂੰ ਅੱਜ ਮੀਟਿੰਗ ਲਈ ਬੁਲਾਇਆ ਗਿਆ ਸੀ, ਪਰ ਉਹ ਮੀਟਿੰਗ ਦੇ ਲਈ ਨਹੀਂ ਪਹੁੰਚੇ। ਬਾਗੀ akali dal ਦੇ ਮੁਖੀ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ। ਇੱਕ ਮੀਟਿੰਗ ਐਸਜੀਪੀਸੀ ਆਫਿਸ ਚੱਲ ਰਹੀ ਹੈ, ਜਿਸ ਦੇ ਵਿੱਚ 4 ਮੈਂਬਰ Sri Akal Takht Sahib ਦੀ ਕਮੇਟੀ ਦੇ ਨੇ ਤੇ ਉਹ ਮੀਟਿੰਗ ਕਰ ਰਹੇ ਨੇ। ਦੂਜੇ ਪਾਸੇ ਬਲਵਿੰਦਰ ਭੂੰਦੜ ਦੇ ਨਾਲ ਦੋ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰ ਰਹੇ ਨੇ। ਦੋ ਜਗ੍ਹਾ ਤੇ ਇਸ ਵਕਤ ਮੀਟਿੰਗ ਚੱਲ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ, Sri Akal Takht Sahib ਦੀ ਬਣਾਈ ਹੋਈ ਕਮੇਟੀ ਦੇ ਮੁੱਖ ਮੈਂਬਰ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ ਨੇ। ਬਲਵਿੰਦਰ ਸਿੰਘ ਭੂੰਦੜ ਨੂੰ ਅੱਜ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਪਰ ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ। ਬਾਗੀ akali dal ਦੇ ਪ੍ਰਮੁੱਖ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ ਨੇ। ਇੱਕ ਮੀਟਿੰਗ ਐਸਜੀਪੀਸੀ ਆਫਿਸ ਚੱਲ ਰਹੀ ਹੈ, ਜਿਸ ਦੇ ਵਿੱਚ 4 ਮੈਂਬਰ Sri Akal Takht Sahib ਦੀ ਕਮੇਟੀ ਦੇ ਨੇ, ਉਹ ਮੀਟਿੰਗ ਕਰ ਰਹੇ ਨੇ। ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਦੋ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰ ਰਹੇ ਨੇ। ਦੋ ਜਗ੍ਹਾ ਤੇ ਇਸ ਵਕਤ ਮੀਟਿੰਗ ਚੱਲ ਰਹੀ ਹੈ। Sri Akal Takht Sahib ਦੀ ਬਣਾਈ ਹੋਈ ਕਮੇਟੀ ਦੇ ਮੁੱਖ ਮੈਂਬਰ ਪਹੁੰਚੇ ਬਲਵਿੰਦਰ ਸਿੰਘ ਭੂੰਦੜ ਦੇ ਘਰ। ਬਲਵਿੰਦਰ ਸਿੰਘ ਭੂੰਦੜ ਨੂੰ ਅੱਜ ਮੀਟਿੰਗ ਲਈ ਬੁਲਾਇਆ ਗਿਆ ਸੀ, ਪਰ ਉਹ ਮੀਟਿੰਗ ਦੇ ਲਈ ਨਹੀਂ ਪਹੁੰਚੇ। ਬਾਗੀ akali dal ਦੇ ਮੁਖੀ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ। ਇੱਕ ਮੀਟਿੰਗ ਐਸਜੀਪੀਸੀ ਆਫਿਸ ਚੱਲ ਰਹੀ ਹੈ, ਜਿਸ ਦੇ ਵਿੱਚ 4 ਮੈਂਬਰ Sri Akal Takht Sahib ਦੀ ਕਮੇਟੀ ਦੇ ਨੇ ਤੇ ਉਹ ਮੀਟਿੰਗ ਕਰ ਰਹੇ ਨੇ। ਦੂਜੇ ਪਾਸੇ ਬਲਵਿੰਦਰ ਭੂੰਦੜ ਦੇ ਨਾਲ ਦੋ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰ ਰਹੇ ਨੇ। ਦੋ ਜਗ੍ਹਾ ਤੇ ਇਸ ਵਕਤ ਮੀਟਿੰਗ ਚੱਲ ਰਹੀ ਹੈ। ਇਸ ਵੇਲੇ ਦੀ ਵੱਡੀ ਖਬਰ, Sri Akal Takht Sahib ਦੀ ਬਣਾਈ ਹੋਈ ਕਮੇਟੀ ਦੇ ਮੁੱਖ ਮੈਂਬਰ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ ਨੇ। ਬਲਵਿੰਦਰ ਸਿੰਘ ਭੂੰਦੜ ਨੂੰ ਅੱਜ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਪਰ ਉਹ ਮੀਟਿੰਗ ਦੇ ਵਿੱਚ ਨਹੀਂ ਪਹੁੰਚੇ। ਬਾਗੀ akali dal ਦੇ ਪ੍ਰਮੁੱਖ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਬਲਵਿੰਦਰ ਸਿੰਘ ਭੂੰਦੜ ਦੇ ਘਰ ਪਹੁੰਚੇ ਨੇ। ਇੱਕ ਮੀਟਿੰਗ ਐਸਜੀਪੀਸੀ ਆਫਿਸ ਚੱਲ ਰਹੀ ਹੈ, ਜਿਸ ਦੇ ਵਿੱਚ 4 ਮੈਂਬਰ Sri Akal Takht Sahib ਦੀ ਕਮੇਟੀ ਦੇ ਨੇ, ਉਹ ਮੀਟਿੰਗ ਕਰ ਰਹੇ ਨੇ। ਦੂਜੇ ਪਾਸੇ ਬਲਵਿੰਦਰ ਸਿੰਘ ਭੂੰਦੜ ਦੇ ਨਾਲ ਦੋ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਅਤੇ ਹਰਜਿੰਦਰ ਸਿੰਘ ਧਾਮੀ ਮੀਟਿੰਗ ਕਰ ਰਹੇ ਨੇ। ਦੋ ਜਗ੍ਹਾ ਤੇ ਇਸ ਵਕਤ ਮੀਟਿੰਗ ਚੱਲ ਰਹੀ ਹੈ।